ਚੱਲ।
ਹਾਂਜੀ ਬਾਈ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਪਰਿੰਦ ਦੋਨੇ, ਇੱਕ ਬਰੀਡਰ ਮਾਦੀ ਵੀ ਦਿਖਾਵਾਂਗੇ। ਆ ਜਾਓ ਜੀ। ਸਭ ਤੋਂ ਪਹਿਲਾਂ ਆਪਾਂ ਦਿਖਾਵਾਂਗੇ ਬਾਈ ਤੁਹਾਨੂੰ ਬਰੀਡਰ ਵੀ ਤੇ ਗੇਮ ਵੀ, ਦੋਨੇ ਜਾਨਵਰ ਹੈ ਬਾਈ ਕੋਲੇ, ਇਹ ਦੋਨੇ ਕੰਮਾਂ 'ਚ ਆਉਂਦਾ ਇਹ। ਤੇ ਚੈੱਕ ਕਰੋ ਬਾਈ, 5 ਟਾਈਮ ਚੈਂਪੀਅਨ ਨਾ?
ਹਾਂ ਹਾਂ,
5 ਟਾਈਮ ਚੈਂਪੀਅਨ ਆ ਬਾਈ ਜਾਨਵਰ। ਤੁਹਾਨੂੰ ਥੱਲੇ ਦੱਸਦੇ ਆ, ਜਿਹੜੇ ਵੀਰ ਬਾਈ ਪੁੱਛਦੇ ਹੁੰਦੇ ਨਾ ਵੀ ਅਸਲ ਬਰੀਡਰ ਕੁੱਕੜ ਦੀ ਕੀ ਕੁਆਲਿਟੀ ਹੈ, ਤਾਂ ਉਹ ਤੁਹਾਨੂੰ ਹੁਣ ਆਪਾਂ ਬਾਈ ਪਹਿਲਾਂ ਕੁਆਲਿਟੀ ਦੱਸਦੇ ਆ। ਪਹਿਲਾਂ ਤਾਂ ਇਹ ਨੋਕ ਤੇ ਫੋਕਸ ਕਰੋ। ਆਹ ਦੇਖੋ ਜੀ, ਇਹਦੀ ਨੋਕ ਕਿੰਨੀ ਮੋਟੀ ਹੈ, ਮੇਰੇ ਗੁੱਠੇ ਤੋਂ ਵੀ ਵੱਧ ਮੋਟੀ ਹੈ। ਠੀਕ ਹੈ ਜੀ, ਪਹਿਲੀ ਗੱਲ ਤਾਂ ਇਹ ਧਿਆਨ 'ਚ ਰੱਖੋ ਜੀ, ਨੋਕ ਮੋਟੀ ਹੋਣੀ ਚਾਹੀਦੀ ਹੈ। ਦੂਜੀ ਗੱਲ, ਅੱਖ ਦੇਖੋ ਬਈ ਡੂੰਘੀ। ਇੱਕ ਬਾਈ ਕਈ ਕਈ ਲੋਕ ਕੁੱਕੜ ਰੱਖ ਲੈਂਦੇ ਆ ਨਾ, ਐਵੇਂ ਚੰਗੇ ਕਹੀ ਜਾਂਦੇ ਆ, ਪਰ ਸਿਰ ਨਹੀਂ ਹੁੰਦੇ ਬਾਈ, ਸਿਰ ਚੌੜਾ ਜ਼ਰੂਰੀ ਹੈ ਯਾਰ। ਆਹ ਦੇਖੋ ਕਿੰਨਾ ਸਟਰੋਂਗ ਸਿਰ ਹੈ। ਨਹੀਂ ਜਿਹੜਾ ਪੋਲੇ ਸਿਰ ਵਾਲਾ ਹੁੰਦਾ ਨਾ, ਉਹ ਐਵੇਂ ਜੇ ਮਾੜੀ ਉਹ ਹੋ ਜੇ ਤਾਂ ਉਹ ਡਰ ਜਾਂਦਾ, ਭੱਜ ਜਾਂਦਾ, ਹਨਾ। ਇਹ ਵੀ ਮੇਨ ਹੈ। ਤਾਂ ਹੁਣ ਤੁਸੀਂ ਉੱਤੋਂ ਹੱਡ ਦੇਖੋ ਬਾਈ, ਉੱਤੋਂ ਹੱਡ ਚੈੱਕ ਕਰੋ ਕੁੱਕੜ ਦਾ ਕਿੰਨਾ ਚੌੜਾ ਹੈ। ਇਹ ਜਿਹੜੀ ਬੋਨ ਹੈ ਇਹ ਮੇਨ ਹੈ, ਇੱਥੋਂ ਜਾਨਵਰ ਨੇ ਆਪਦਾ ਉਹ ਬਣਾਉਣਾ ਹੁੰਦਾ ਸਾਰਾ, ਮਤਲਬ ਕਿ ਸਟਰੈਂਥ, ਜਿਹਦੇ ਨਾਲ ਇਹਨੇ ਆਪਦੀ ਗੇਮ ਦਿਖਾਉਣੀ ਆ।
ਕਰੀਚ ਪਿਆ, ਪੱਲੇ ਪੁੱਲੇ ਬਹੁਤ ਵੱਡੇ ਕੁੱਕੜ ਦੇ।
ਹਾਂ, ਆਹ ਦੇਖੋ,
ਮੈਂ ਡਾਰ ਭਰਨੀ ਆਪਣੇ ਪੱਲੇ ਸਿਰ ਦੀ ਭਰ, ਜ਼ੋਰ ਘੱਟ ਲੱਗਦਾ ਮੁਰਗੇ ਦਾ। ਜਿੱਡੇ ਵੱਡੇ ਪੱਲੇ ਹੋਣੇ, ਛੋਟੇ ਪੱਲਿਆਂ ਨਾਲ ਵੀ ਮੁੜਕੀ ਜ਼ੋਰ ਵੱਧ ਲੱਗੀ ਜਾਂਦਾ।
ਹਾਂਜੀ, ਤੇ ਹੁਣ ਆਪਾਂ ਤੁਹਾਨੂੰ ਉਹਨੂੰ ਛੱਡ ਕੇ ਦਿਖਾਉਣੇ ਆ ਜੀ, ਚੈੱਕ ਕਰਿਓ ਬਾਈ। ਘੱਟੋ ਘੱਟ ਇਹਦਾ 16.5 ਸਾਈਜ਼ ਹੈ ਜਾਨਵਰ ਦਾ, 16.5 ਬਟਨ ਸਾਈਜ਼ ਆ। ਐਵੇਂ ਨਹੀਂ ਆਪਾਂ ਐਵੇਂ ਮਿਣੀ ਜਾਂਦੇ ਆ ਉਹ ਆਪਣਾ ਇੱਥੋਂ ਮੋਢੇ ਇੱਥੋਂ ਨਹੀਂ ਬਈ, ਆ ਬਟਨ ਸਾਈਜ਼ ਮੇਨ ਇਹ ਮਿਣਨਾ ਹੁੰਦਾ ਹੈਗਾ। ਹੁਣ ਆਪਾਂ ਤੁਹਾਨੂੰ ਬਈ ਦੂਜਾ ਜਾਨਵਰ ਦਿਖਾਉਣੇ ਬੈਂਗਮ, ਬਾਅਦ ਚ ਤੁਹਾਨੂੰ ਮੁਰਗੀਆਂ ਦਾ ਸ਼ੌਂਕ ਕਰਾਵਾਂਗੇ।